ਜੀਆਰਡੀ ਫਿਲਮ ਮਾਣ ਮਾਪਿਆਂ ਦਾ, ਮਾਣ ਮਾਪਿਆਂ ਦਾ ਅੱਜ ਰਿਲੀਜ਼ ਹੋਈ ਆ। ਗੋਬਿੰਦ ਜੀ, ਜਿਨ੍ਹਾਂ ਨੇ ਬਹੁਤ ਮਿਹਨਤ ਦੇ ਨਾਲ ਇਸ ਫਿਲਮ ਨੂੰ ਅੱਜ ਰਿਲੀਜ਼ ਕੀਤਾ ਆ, ਥੋੜ੍ਹੀ ਜਿਹੀ ਬਹੁਤੀ ਮੈਂ ਗੱਲਬਾਤ ਜ਼ਰੂਰ ਕਰਾਂਗਾ।
ਧੰਨਵਾਦ ਜੀ ਬਹੁਤ ਬਹੁਤ ਤੁਹਾਡਾ, ਤੇ ਤੁਸੀਂ ਇੱਥੇ ਇਸ ਮੌਕੇ ਤੇ ਆਏ ਹੋ, ਸ਼ੁਕਰੀਆ ਜੀ।
ਅੱਜ ਜਿਹੜੀ ਫਿਲਮ ਮਾਣ ਮਾਪਿਆਂ ਦਾ, ਕੀ ਇਹਦਾ ਮਕਸਦ ਹੈ, ਕੀ ਇਹਦੀ ਗੱਲਬਾਤ?
ਸਰ, ਤੁਸੀਂ ਫਿਲਮ ਦੇਖੀ ਆ, ਮੇਰਾ ਖਿਆਲ ਪੂਰੀ 35 ਮਿੰਟ ਦੀ ਫਿਲਮ ਹੈ ਲਗਭਗ, ਜਿਹੜੀ ਅਸੀਂ ਅੱਜ ਰਿਲੀਜ਼ ਕੀਤੀ ਆ, ਔਰ 9 ਵਜੇ ਤੋਂ ਬਾਅਦ ਜੀਆਰਡੀ ਫਿਲਮ ਚੈਨਲ ਦੇ ਉੱਤੇ ਇਹ ਡਾਊਨਲੋਡ ਹੋ ਜਾਊਗੀ ਔਰ ਉਸ ਤੋਂ ਬਾਅਦ ਇਹ ਸ਼ੇਅਰ ਵੀ ਹੋ ਜਾਊਗੀ। ਇਸ ਫਿਲਮ ਦਾ ਮੈਥਡ, ਸਿਰਫ ਮੇਨ ਥੀਮ ਜਿਹੜਾ ਆ ਕਿ ਲੜਕੀਆਂ ਦਾ ਮਾਂ-ਬਾਪ ਤੋਂ ਵਧੀਆ ਦੋਸਤ ਕੋਈ ਹੋਰ ਨਹੀਂ ਹੋ ਸਕਦਾ, ਮਾਂ-ਬਾਪ ਤੋਂ ਵਧੀਆ ਲੜਕੀਆਂ ਨੂੰ ਕੋਈ ਹੋਰ ਵਧੀਆ ਸਲਾਹ ਦੇ ਨਹੀਂ ਸਕਦਾ। ਮੇਨ ਥੀਮ ਇਹੀ ਆ। ਉਹ ਲੜਕੀ ਜਦੋਂ ਦੇਖਦੀ ਆ, ਜਦੋਂ ਚਲੇ ਜਾਂਦੀ ਆ ਕੋਰਟ 'ਚ, ਜਦੋਂ ਦੇਖਦੀ ਕਿ ਮੇਰੇ ਤਾਂ ਮਾਂ-ਬਾਪ ਨੇ ਮੇਰੇ ਤੇ ਇੰਨਾ ਵਿਸ਼ਵਾਸ ਕੀਤਾ ਸੀ, ਜਦੋਂ ਲੜ ਖੁੱਲ੍ਹਦਾ ਤੇ ਲੜ ਬੰਨ੍ਹਦੀ ਹੈ ਤੇ ਇੱਕਦਮ ਉਹਦੀ ਆਤਮਾ ਜਿਹੜੀ ਝੰਜੋੜ ਜਾਂਦੀ ਆ ਤੇ ਉਹਨੇ ਬੈਕ ਸਟੈਪ ਲੈਣ ਦਾ ਫੈਸਲਾ ਲੈ ਲੈਂਦੀ ਕਿ ਕਿਉਂਕਿ ਦੌੜ ਗਈ ਹੁੰਦੀ ਵਿਆਹ ਕਰਾਉਣ।
ਮਾਪਿਆਂ ਦੇ ਜਾਣੀ ਕਿ ਹੱਕ ਦੇ ਵਿੱਚ ਫੈਸਲਾ ਲੈ।
ਮਾਣ ਮਾਪਿਆਂ ਦਾ ਫਿਲਮ ਦਾ ਟਾਈਟਲ ਇਸੇ ਕਰਕੇ ਰੱਖਿਆ ਗਿਆ ਜੀ ਕਿ ਮਾਂ-ਬਾਪ ਤੋਂ ਵਧੀਆ ਲੜਕੀਆਂ ਦਾ, ਬੱਚਿਆਂ ਦਾ ਦੋਸਤ ਕੋਈ ਹੋ ਨਹੀਂ ਸਕਦਾ, ਕੋਈ ਹੋਰ ਵਧੀਆ ਸਲਾਹ ਨਹੀਂ ਦੇ ਸਕਦਾ।
ਬਹੁਤ ਹੀ ਵਧੀਆ ਇੱਕ ਸੁਨੇਹਾ ਦਿੱਤਾ ਆ। ਮੈਡਮ, ਇੱਕ ਰੋਲ ਕੀਤਾ ਤੁਸੀਂ ਵੀ, ਸਭ ਤੋਂ ਪਹਿਲੇ ਆਪਣਾ ਨਾਮ ਦੱਸਿਓ।
ਮੇਰਾ ਨਾਮ ਸੁਖਵਿੰਦਰ ਕੌਰ ਹੈ ਜੀ।
ਜੀ, ਇੱਕ ਰੋਲ ਕੀਤਾ, ਇੱਕ ਵਧੀਆ ਰੋਲ ਕੀਤਾ ਆ, ਕੀ ਮੈਸੇਜ ਇਸ ਫਿਲਮ ਦੇ ਵਿੱਚ ਮਾਣ ਮਾਪਿਆਂ ਦਾ?
ਬਿਲਕੁਲ, ਇਹ ਸਭ ਤੋਂ ਪਹਿਲਾਂ ਤਾਂ ਇਹਦਾ ਥੀਮ ਵਿਸ਼ਾ ਬਹੁਤ ਵਧੀਆ ਹੈ ਮਾਣ ਮਾਪਿਆਂ ਦਾ।
ਔਰ ਗੋਬਿੰਦ ਰਾਏ ਜੀ ਨੇ ਇਹਨੂੰ ਡਾਇਰੈਕਟ ਵੀ ਕੀਤਾ ਆ ਔਰ ਲਿਖਿਆ ਵੀ ਆ। ਉਹਦੇ ਵਿੱਚ ਮੈਨੂੰ ਮੌਕਾ ਮਿਲਿਆ ਆ ਕਿ ਮੈਂ ਆਪਣਾ ਕਲਾਕਾਰ, ਅਦਾਕਾਰਾ ਜੋ ਵੀ ਹੈਗਾ, ਉਹਨੂੰ ਨਿਭਾ ਸਕੀ ਹਾਂ। ਸੋ ਮੈਨੂੰ ਬਹੁਤ ਅੱਛਾ ਲੱਗਾ ਆ ਕਿ ਇੱਕ ਬੱਚਿਆਂ ਦੇ ਵਾਸਤੇ ਇੱਕ ਸੇਧ ਆ ਇਹ। ਅਗਰ ਉਹ ਇਹਨੂੰ ਅੱਛੀ ਤਰ੍ਹਾਂ ਦੇਖ ਲੈਣ, ਉਹਨਾਂ ਨੂੰ ਅਹਿਸਾਸ ਹੁੰਦਾ ਹੈ ਕਿ ਅਸੀਂ ਥੋੜ੍ਹੀ ਦੇਰ ਇੰਜੋਏ ਕਰਨ ਤੋਂ ਬਾਅਦ ਵਿੱਚ ਕਿ ਜਿਹੜਾ ਅਸੀਂ ਇੰਨੇ ਸਾਲ ਤੋਂ ਮਾਪਿਆਂ ਨੇ ਪਾਲਿਆ ਹੁੰਦਾ ਆ, ਉਹ ਉਹਨੂੰ ਯਾਦ ਆ ਜਾਂਦਾ ਆ ਕਿ ਜੋ ਆਪਣੇ ਪੇਰੈਂਟਸ ਨੇ ਉਹਦੇ ਲਈ ਕੀਤਾ ਹੁੰਦਾ ਆ। ਤੇ ਸੋ ਉਹ ਐਂਡ ਤੋਂ ਆ ਕੇ ਉਸ ਗਲਤ ਸਟੈਪ ਲੈਣ ਤੋਂ ਉਹ ਪਿੱਛੇ ਹਟ ਜਾਂਦੀ ਹੈ ਤੇ ਆਪਣੇ ਮਾਪਿਆਂ ਦਾ ਜਿਹੜਾ ਉਹ ਮਾਣ ਰੱਖ ਲੈਂਦੀ ਆ। ਸੋ ਇੱਕ ਵਧੀਆ ਸੇਧ ਵਾਲੀ ਆ, ਇਹਦਾ ਵਿਸ਼ਾ ਬਹੁਤ ਵਧੀਆ ਸੀਗਾ।
ਮੈਡਮ, ਇਸ ਤੋਂ ਪਹਿਲੇ ਕਿੰਨੀਆਂ ਫਿਲਮਾਂ ਦੇ ਵਿੱਚ ਤਕਰੀਬਨ ਤੁਸੀਂ ਕੰਮ ਕਰ ਚੁੱਕੇ ਹੋ?
ਮੈਂ 7-8 ਪਿਕਚਰਸ ਦੇ ਵਿੱਚ, ਟੈਲੀ ਫਿਲਮਾਂ 'ਚ ਕੰਮ ਕਰ ਚੁੱਕੀ ਹਾਂ। ਅੱਗੋਂ ਵੀ ਇੱਕ ਫਿਲਮ ਆਉਣ ਵਾਲੀ ਹੈਗੀ ਆ ਤੇ ਉਹਦੇ ਵਿੱਚ ਸਾਡੇ ਜਿੰਮੀ ਕੰਪਲੈਕਸ ਦੇ ਓਨਰ ਸਰਦਾਰ ਸਾਧੂ ਸਿੰਘ ਜੀ, ਉਹ ਵੀ ਇਹਨੂੰ ਕਰ ਰਹੇ ਆ, ਪ੍ਰੋਡਿਊਸ ਕਰ ਰਹੇ ਹੈਗੇ ਆ। ਤੋ ਅੱਗੋਂ ਆਉਣ ਵਾਲੀਆਂ ਵੀ ਮੈਨੂੰ ਲੱਗਦਾ ਫਿਲਮਾਂ ਹੋਰ ਵੀ ਹੈਗੀਆਂ ਜਿਨ੍ਹਾਂ ਦੇ ਵਿੱਚ ਮੈਂ ਆਵਾਂਗੀ।
ਬਿਲਕੁਲ ਜੀ, ਇੱਕ ਫਿਲਮ ਦੇ ਵਿੱਚ ਮੈਂ ਵੀ ਤੁਹਾਡੇ ਨਾਲ ਰੋਲ ਕੀਤਾ ਜੀ।
ਤੁਹਾਡੇ ਰੂਬਰੂ ਹੋਣਗੇ। ਹਾਂਜੀ, ਇੱਕ ਫਿਲਮ ਦੇ ਵਿੱਚ ਤੁਸੀਂ ਮੇਰੇ ਨਾਲ ਰੋਲ ਕੀਤਾ ਸੀਗਾ, ਪਰ ਤੁਸੀਂ ਸਾਡੇ ਨਾਲ ਚੰਗਾ ਨਹੀਂ ਕੀਤਾ ਸੀਗਾ ਤੇ ਸਾਡੇ ਤੇ ਉਸ ਟਾਈਮ ਗਰੀਬੀ ਆ ਗਈ ਸੀਗੀ, ਅਸੀਂ ਤੁਹਾਨੂੰ ਕਿਰਾਇਆ ਨਹੀਂ ਦੇ ਸਕੇ ਸੀ, ਪਰ ਤੁਸੀਂ ਇੰਨੀ ਮਾੜੀ ਕੀਤੀ ਕਿ ਸਾਡਾ ਸਮਾਨ ਜਿਹੜਾ ਸੀਗਾ ਘਰ ਤੋਂ ਚੱਕ ਕੇ ਬਾਹਰ ਮਾਰਿਆ, ਸਾਨੂੰ ਕਿੱਦਾਂ ਘਰੋਂ ਕੱਢਿਆ, ਮੈਨੂੰ ਕਦੇ ਭੁੱਲ ਨਹੀਂ ਸਕਦੀ। ਮੈਂ ਜਦੋਂ ਵੀ ਤੁਹਾਨੂੰ ਦੇਖਦੀ ਹਾਂ, ਮੈਨੂੰ ਉਹ ਸੀਨ ਯਾਦ ਆ ਜਾਂਦਾ, ਇਸ ਬੰਦੇ ਨੇ ਸਾਨੂੰ ਘਰੋਂ ਕੱਢਿਆ ਸੀਗਾ।
ਇੰਨੀ ਪੁਰਾਣੀ ਗੱਲ ਤੁਹਾਨੂੰ ਹਾਲੇ ਤੱਕ ਯਾਦ ਆ?
ਮੈਨੂੰ ਭੁੱਲਦੀ ਨਹੀਂ, ਕਿਉਂਕਿ ਉਹ ਮੈਨੂੰ ਇੱਕ ਦਿਲ ਨੂੰ ਮਤਲਬ ਕਿ ਟੱਚ ਕਰ ਗਈ ਆ ਕਿ ਇੱਕ ਉਸ ਕੰਡੀਸ਼ਨ ਦੇ ਵਿੱਚ, ਉਸ ਹਾਲਾਤਾਂ ਦੇ ਵਿੱਚ ਉਹ ਇਨਸਾਨ ਹੀ ਫੀਲ ਕਰਦਾ ਹੈਗਾ ਕਿ ਜਦੋਂ ਉਹਨੂੰ ਘਰੋਂ ਕੱਢਿਆ ਜਾਂਦਾ ਤੇ ਉਹ ਜਾਵੇ ਕਿੱਥੇ।
ਕੀ ਪਤਾ ਮੇਰੀ ਵੀ ਸ਼ਾਇਦ ਮਜਬੂਰੀ ਹੋਵੇ ਉਹਦੇ ਵਿੱਚ।
ਉਹ ਕਿਰਾਇਆ ਜਿਹੜਾ ਸੀਗਾ ਅਸੀਂ ਤੁਹਾਨੂੰ ਨਹੀਂ, ਤੁਹਾਡੀ ਮਜਬੂਰੀ ਕੋਈ ਨਹੀਂ ਸੀ। ਤੁਸੀਂ ਥੋੜਾ ਇਦਾਂ ਸੀਗਾ ਵੀ ਤੁਹਾਨੂੰ ਕਿਰਾਇਆ ਜਿਹੜਾ ਸੀਗਾ ਅਸੀਂ ਟਾਈਮ ਤੇ ਨਹੀਂ ਦੇ ਸਕੇ, ਪਰ ਦੇ ਹੀ ਦੇਣਾ ਸੀਗਾ ਫਿਰ ਵੀ ਅਸੀਂ ਮਹੀਨਾ ਜਾਂ 2 ਮਹੀਨੇ ਅਟਕ ਕੇ ਦਿੰਦੇ, ਜਿੱਦਾਂ ਕਿੱਦਾਂ ਮਰਜ਼ੀ ਕਰਦੇ, ਪਰ ਤੁਸੀਂ ਸਾਡੇ ਨਾਲ ਚੰਗਾ ਨਹੀਂ ਕੀਤਾ।
ਮਾੜੀ ਗੱਲ।
ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ ਸਰ।
ਵਾਕਿਆ ਮਾੜਾ ਕੀਤਾ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਇੱਕ ਤੁਸੀਂ ਵੀ ਸ਼ਾਇਦ ਰੋਲ ਕੀਤਾ ਜੀ ਵਧੀਆ ਵਿੱਚ, ਤੇ ਕੀ ਮੈਸੇਜ ਦੇਣਾ ਚਾਹੋਗੇ ਅੱਜ?
ਮਾਈਸੈਲਫ ਸੁਖਵਿੰਦਰ ਸਿੰਘ, ਮੈਂ ਜਲੰਧਰ ਤੋਂ ਆ।
ਜੀ।
ਇਸ ਫਿਲਮ ਦੇ ਵਿੱਚ ਮਾਣ ਮਾਪਿਆਂ ਦੇ ਵਿੱਚ ਰੋਲ ਜਿਹੜਾ ਮੇਰੇ ਤੇ ਵਿਸ਼ਵਾਸ ਕੀਤਾ ਗੋਬਿੰਦ ਜੀ ਨੇ, ਸ਼ਾਇਦ ਮੈਂ ਉਹਨੂੰ ਬਹੁਤ ਚੰਗੀ ਤਰ੍ਹਾਂ ਨਿਭਾ ਸਕਿਆ, ਇਹ ਉਹੀ ਦੱਸ ਸਕਦੇ ਨੇ। ਪਰ ਜਿਹੜਾ ਮੇਰਾ ਰੋਲ ਸੀ, ਇੱਕ ਬਾਪ ਦਾ ਰੋਲ ਸੀ, ਕਿਉਂਕਿ ਜਿਹੜਾ ਬਾਪ ਹੈ ਉਹ ਕਦੀ ਵੀ ਧੀ ਤੇ ਪੁੱਤ ਦੇ ਵਿੱਚ ਫਰਕ ਨਹੀਂ ਸਮਝਦਾ।
ਬਿਲਕੁਲ ਜੀ, ਮੈਂ ਰੋਕਣਾ ਚਾਹਾਂਗਾ, ਮੈਂ ਵੀ ਫਿਲਮ ਦੇਖੀ ਆ, ਪੂਰਾ ਕਿਰਦਾਰ ਤੁਸੀਂ ਬਿਲਕੁਲ ਜਿਹਦਾ ਇੱਕ ਮਾਪਿਆਂ ਦਾ, ਮਾਂ ਦੇ ਪ੍ਰਤੀ, ਬੱਚਿਆਂ ਦੇ ਪ੍ਰਤੀ ਜੋ ਮਾਪਿਆਂ ਦਾ ਫਰਜ਼ ਹੁੰਦਾ, ਪੂਰਾ ਨਿਭਾਇਆ ਉਹਦੇ ਵਿੱਚ।
ਹਾਂਜੀ, ਮੈਂ ਉਹੀ ਦੱਸਣਾ ਚਾਹੁੰਦਾ ਵੀ ਜਿਹੜੀ ਇਹ ਉਮਰ ਹੁੰਦੀ ਹੈ, ਇਹਦੇ ਵਿੱਚ ਧੀਆਂ ਦਾ, ਪੁੱਤਾਂ ਦਾ ਟਰਨਿੰਗ ਪੁਆਇੰਟ ਹੁੰਦਾ, ਕਿਉਂਕਿ ਜਿਹੜਾ ਸਮਾਜ ਆ ਸਾਡੇ ਆਲੇ ਦੁਆਲੇ ਇਦਾਂ ਦਾ ਆ ਕਿ ਉਹ ਛੋਟੀ ਜਿਹੀ ਗੱਲ ਤੇ ਧੀਆਂ ਪੁੱਤ ਆਪਣੇ ਟੀਚੇ ਤੋਂ ਪਿੱਛੇ ਹਟ ਜਾਂਦੇ ਆ।
ਜੀ।
ਪਰ ਜਦੋਂ ਉਹਨਾਂ ਨੂੰ ਸੋਝੀ ਹੁੰਦੀ ਆ ਵੀ ਜੋ ਮੇਰੇ ਲਈ ਮੇਰੀ ਮਾਂ ਤੇ ਮੇਰਾ ਬਾਪ ਕਰ ਸਕਦਾ, ਸ਼ਾਇਦ ਦੁਨੀਆ ਦਾ ਕੋਈ ਵੀ ਬੰਦਾ ਨਹੀਂ ਕਰ ਸਕਦਾ। ਤੇ ਇਹਦੇ ਵਿੱਚ ਮੈਂ ਉਸੇ ਰੋਲ ਨੂੰ ਨਿਭਾਇਆ ਤੇ ਮੈਨੂੰ ਵੀ ਬਹੁਤ, ਜਦੋਂ ਮੈਂ ਇਹ ਰੋਲ ਕੀਤਾ ਸੀ, ਮੈਂ ਬਹੁਤ ਮਹਿਸੂਸ ਕੀਤਾ ਸੀ ਜਿੱਦਾਂ ਵੀ ਮੇਰੀ ਆਪਣੀ ਧੀ ਆ, ਵੀ ਇਹ ਰੋਲ ਇਦਾਂ ਦਾ ਲਿਖਿਆ ਗਿਆ ਸੀ ਕਿ ਜਦੋਂ ਤੁਸੀਂ ਦੇਖਦੇ ਆ ਤੁਹਾਨੂੰ ਲੱਗਦਾ ਵੀ ਇਹ ਸਮਾਜ ਵਿੱਚ ਇੱਕ ਬਹੁਤ ਹੀ ਗਲਤ ਜਿਹੀ ਰੀਤ ਪੈ ਗਈ ਆ ਕਿ ਬੱਚੇ ਆਪਣੇ ਫੈਸਲੇ ਆਪ ਕਰਨ ਲੱਗ ਪਏ ਆ।
ਬਿਲਕੁਲ ਜੀ।
ਤੇ ਜੇਕਰ ਜਿਹੜੇ ਸਿਆਣੇ ਧੀਆਂ ਪੁੱਤ ਆ, ਜਦੋਂ ਉਹਨਾਂ ਨੂੰ ਸੋਝੀ ਆਉਂਦੀ ਆ ਤੇ ਫਿਰ ਉਹਨਾਂ ਨੂੰ ਲੱਗਦਾ ਕਿ ਮਾਪਿਆਂ ਤੋਂ ਬਿਨਾਂ ਕੁਝ ਵੀ ਨਹੀਂ ਦੁਨੀਆ ਤੇ।
ਕਿਸ ਤਰ੍ਹਾਂ ਲੱਗੀ? ਮੈਂ ਇੱਕੋ ਹੀ ਗੱਲ ਕਰਾਂਗਾ, ਕਿੱਦਾਂ ਲੱਗੀ ਜੀ?
ਧੰਨਵਾਦ ਢੀਂਗਰਾ ਸਾਹਿਬ। ਸ਼੍ਰੀ ਗੋਬਿੰਦ ਰਾਏ ਵੱਲੋਂ ਜਿਹੜੀ ਪਿਕਚਰ ਤਿਆਰ ਕੀਤੀ ਗਈ ਹੈ ਟੈਲੀ ਫਿਲਮ ਮਾਣ ਮਾਪਿਆਂ ਦਾ, ਇਹ ਤੋਂ ਬਹੁਤ ਵਧੀਆ ਲੱਗਾ। 35 ਕੁ ਮਿੰਟ ਦੀ ਸ਼ਾਇਦ ਪਿਕਚਰ ਸੀ, ਕਾਫੀ ਸਿੱਖਣ ਨੂੰ ਮਿਲਿਆ ਔਰ ਅੱਜ ਕੱਲ੍ਹ ਦੀਆਂ ਬੱਚੀਆਂ ਜੇ ਦੇਖਣ ਤਾਂ ਇਹਨਾਂ ਨੂੰ ਇਹਦੇ ਵਿੱਚੋਂ ਕਾਫੀ ਸੇਧ ਲੈਣ ਦੀ ਲੋੜ ਹੈ। ਧੰਨਵਾਦ ਜੀ।
Thank you. ਕੀ ਨਾਂ ਜੀ ਤੁਹਾਡਾ ਜੀ?
ਮੇਰਾ ਨਾਮ ਅਮਰਜੀਤ ਸਿੰਘ ਸੋਹਲ ਹੈ ਜੀ।
ਮੈਸੇਜ।
ਮੈਂ ਜੀ ਗੋਬਿੰਦ ਰਾਏ ਤੇ ਮੈਡਮ ਸੁਖਵਿੰਦਰ ਤੇ ਜਿੰਨੇ ਵੀ ਇਹਨਾਂ ਦੇ ਵਿੱਚ ਆਰਟਿਸਟ, ਘੁੱਗੀ ਸਾਹਿਬ, ਤੇ ਮੈਂ ਸਾਰਿਆਂ ਦੇ ਨਾਂ ਤਾਂ ਨਹੀਂ ਲੈ ਸਕਦਾ, ਪਰ ਮੈਂ ਜਿੰਨੀ ਇਹ ਸਾਰੀ ਟੀਮ ਸੀਗੀ, ਜੋ ਇਹਨਾਂ ਨੇ ਇਹਦੇ ਵਿੱਚ ਫਿਲਮ ਮਾਣ ਮਾਪਿਆਂ ਦੇ ਵਿੱਚ ਇੱਕ ਮੈਸੇਜ ਦੇਣ ਦਾ ਜੋ ਉਪਰਾਲਾ ਕੀਤਾ, ਮੈਂ ਸਮਝਦਾ ਕਿ ਉਹ ਸਾਡੇ ਸਮਾਜ ਲਈ ਇੱਕ ਬਹੁਤ ਵਧੀਆ ਸੇਧ ਵਾਲਾ ਕੰਮ ਕੀਤਾ ਇਹਨਾਂ ਨੇ। ਤੇ ਮੈਂ ਇਸ ਮੌਕੇ ਤੇ ਇਹਨਾਂ ਸਾਰੀ ਟੀਮ ਨੂੰ ਔਰ ਬਾਕੀ ਸਾਰੇ ਆਏ ਹੋਏ ਪਤਵੰਤਿਆਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ
ਸਭ ਤੋਂ ਬਹੁਤ ਬਹੁਤ ਮੈਂ ਇਹਨਾਂ ਨੂੰ ਸਾਰੇ ਹੀ ਕਲਾਕਾਰਾਂ ਨੂੰ ਦਿਲੋਂ ਵਧਾਈ ਦਿੰਦਾ ਕਿ ਸਾਰੇ ਹੀ ਕਲਾਕਾਰਾਂ ਨੇ ਇਸ ਮਾਣ ਮਾਪਿਆਂ ਦੇ ਰੋਲ ਦੇ ਵਿੱਚ ਬਹੁਤ ਹੀ ਵਧੀਆ ਐਨ ਸੁਚੱਜਾ ਰੋਲ ਕੀਤਾ ਹੈ। ਹਰੇਕ ਦਾ ਰੋਲ ਜਿਹੜਾ ਬੜਾ ਢੁਕਵਾਂ ਹੈ। ਜੋ ਅੱਜ ਕੱਲ੍ਹ ਦੇ ਹਾਲਾਤ, ਜੋ ਅੱਜ ਕੱਲ੍ਹ ਦੇ ਸਮਾਂ ਲੰਘ ਰਿਹਾ, ਜਿਹੋ ਜਿਹਾ ਸੋਸ਼ਲ ਮੀਡੀਆ ਦਾ ਸਮਾਂ ਲੰਘ ਰਿਹਾ, ਬੱਚੇ ਜਿਹੜੇ ਮਾਂ ਬਾਪ ਨੂੰ ਭੁੱਲ ਜਾਂਦੇ, ਇਸ ਕਰਕੇ ਕਿ ਇੱਕ ਅਨਨੋਨ ਬੰਦੇ ਦਾ ਜਿਹੜਾ ਉਹਨੂੰ ਕੁਛ ਇਮੋਸ਼ਨਲ ਬਲੈਕਮੇਲ ਕਰਦਾ, ਉਹ ਮਹੀਨਾ ਜਾਂ 2 ਮਹੀਨੇ ਜਾਂ 6 ਮਹੀਨੇ ਦੇ ਵਿੱਚ ਹੀ ਉਹਦੇ 'ਤੇ ਟਰਸਟ ਕਰਨ ਲੱਗ ਪੈਂਦੇ ਆ। ਜਿਨ੍ਹਾਂ ਮਾਪਿਆਂ ਨੇ 20-20, 25-25 ਸਾਲ ਬੱਚਿਆਂ ਨੂੰ ਪਾਲਿਆ ਹੁੰਦਾ, ਉਹਨਾਂ ਦਾ ਟਰਸਟ ਭੁੱਲ ਜਾਂਦਾ। ਜਦੋਂ ਇਹੋ ਜਿਹੀ ਫਿਲਮ ਦੇਖਦੇ ਆ ਤੇ ਬੱਚਿਆਂ ਨੂੰ ਕੁਛ ਨਾ ਕੁਛ ਸੋਝੀ ਆਏਗੀ। ਮੈਂ ਸਮਝਦਾ ਵੀ ਬਹੁਤ ਹੀ ਵਧੀਆ ਫਿਲਮ ਹੈ।
ਜੀ, ਬਹੁਤ ਵਧੀਆ ਫਿਲਮ ਆ।
ਬਹੁਤ ਸੋਹਣਾ।
ਧੀਮਾਨ ਸਾਹਿਬ, ਸਰ, ਬਤਰਾ ਸਾਹਿਬ, ਕਿਸ ਤਰ੍ਹਾਂ ਲੱਗੀ ਫਿਲਮ ਤੁਹਾਨੂੰ?
ਮੈਂ ਕਿਹਾ ਮੈਨੂੰ ਬਹੁਤ ਖੁਸ਼ੀ ਆ, ਗੋਬਿੰਦ ਰਾਏ ਨੇ ਜੋ ਫਿਲਮ ਬਣਾਈ ਆ, ਬੱਚਿਆਂ ਨੂੰ ਸੇਧ ਦਿੱਤੀ ਹੈ ਗਾਹਾਂ, ਬੱਚਿਆਂ ਨੂੰ ਤੇ ਅਸਰ ਕਰਨਾ ਚਾਹੀਦਾ ਗਾਹਾਂ, ਸੋਚਣਾ ਚਾਹੀਦਾ।
ਜੀ ਜੀ ਹਾਂ ਸਰ।
ਮੈਂ ਤਾਂ ਅੱਜ ਤਾਂ ਉਹੀ ਕਹਿਣਾ ਵੀ ਜਿੱਦਾਂ ਢੀਂਗਰਾ ਸਾਹਿਬ ਨੂੰ ਕਹਿੰਦੇ ਨਾ ਅੱਜ ਤੱਕ ਵਾਲੇ ਆ ਗਏ ਨਕੋਦਰ ਦੇ, ਉਦਾਂ ਹੀ ਆਪਣੇ ਧੌਂਸੀ ਸਾਹਿਬ ਜਿਹੜੇ ਆ, ਗੋਬਿੰਦ ਰਾਏ ਆ, ਇਹ ਆਮਿਰ ਖਾਨ ਆ ਨਕੋਦਰ ਦਾ ਆਪਣਾ।
ਜੀ ਜੀ
ਬਹੁਤ ਵਧੀਆ ਕੰਮ ਕਰ ਰਹੇ ਤੇ ਅੱਗੇ ਵੀ ਪਹਿਲਾਂ ਇਹਨਾਂ ਦੇ ਕਾਫੀ ਆਏ ਆ, ਫਿਲਮਾਂ ਆਈਆਂ, ਬਹੁਤ ਸੋਹਣੀ ਕੀਤੀਆਂ।
ਜੀ।
ਪਰਮਾਤਮਾ ਕੋ
ਮੈਡਮ ਨੇ ਤਾਂ ਤਾਰੀਫ ਮੇਰੀ ਕੋਈ ਜ਼ਿਆਦਾ ਹੀ ਕਰ ਦਿੱਤੀ ਹੈ।
ਨਹੀਂ,
ਬਹੁਤ ਬਹੁਤ ਸ਼ੁਕਰੀਆ ਜੀ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਸੀ। ਇੱਕ ਸੱਜਣ ਹੋਰ ਨੇ, ਮੈਂ ਨਾਲ ਬਾਤ ਗੱਲ, ਇੱਥੇ ਆਓ ਸਰ, ਇੱਧਰ ਆਓ ਸਰ। ਹਾਂਜੀ ਸਰ, ਸਭ ਤੋਂ ਪਹਿਲੇ ਨਾਮ ਦੱਸੋ ਜੀ ਆਪਣਾ।
ਮੇਰਾ ਨਾਮ ਕੇਵਲ ਸਿੰਘ ਜੀ, ਮੈਂ ਉੱਗੀ ਤੋਂ ਰਿਟਾਇਰਡ ਬੀਪੀਓ ਸ਼ਾਹਕੋਟ 2। ਤੇ ਅੱਜ ਜਿਹੜੀ ਫਿਲਮ ਰਿਲੀਜ਼ ਹੋਈ ਆ, ਇਹਦੀ ਡਾਇਰੈਕਸ਼ਨ ਜਿਹੜੀ ਆ ਗੋਬਿੰਦ ਰਾਏ ਜੀ ਦੀ ਸੀਗੀ। ਪਰ ਇਹ ਫਿਲਮ ਦੇ ਵਿੱਚ ਜੋ ਅੱਜ ਜੋ ਚੱਲ ਰਿਹਾ ਮਾਹੌਲ ਸਮਾਜ ਦੇ ਵਿੱਚ ਵੀ ਜਿਹੜੇ ਸਾਡੇ ਬੱਚੇ ਆ ਉਹ ਉਹਨਾਂ ਕੁਰੀਤੀਆਂ ਦੇ ਵਿੱਚ ਫਸ ਗਏ ਆ, ਪਰ ਜਿਹੜੇ ਸਿਆਣੇ ਬੱਚੇ ਆ ਐਂਡ ਤੇ ਜਾ ਕੇ ਵੀ ਗਲਤ ਕਦਮ ਜਿਹੜਾ ਚੱਕਿਆ ਉਹਨਾਂ ਨੇ, ਉਹਨੂੰ ਜੋ ਪਛਤਾਵਾ ਹੁੰਦਾ ਫਿਰ ਵਾਪਸ ਆਪਣੇ ਘਰ ਆ ਜਾਂਦੇ ਆ। ਉਹ ਤਾਂ ਹੀ ਅਸੀਂ ਫਿਲਮ ਦਾ ਨਾਮ ਜਿਹੜਾ ਮਾਣ ਮਾਪਿਆਂ ਦਾ ਰੱਖਿਆ ਵਾ। ਅਸੀਂ ਬੜੇ ਰਲ ਮਿਲ ਕੇ ਇਹਨੂੰ ਨੇਪਰੇ ਚਾੜ੍ਹਿਆ ਤੇ ਲੇਟ ਜ਼ਰੂਰ ਹੋਏ ਆ, ਪਰ ਆਸ ਕਰਦੇ ਕਿ ਸਾਰਿਆਂ ਨੂੰ ਫਿਲਮ ਪਸੰਦ ਆਈ ਹੋਊਗੀ ਤੇ ਅਸੀਂ ਹੋਰ ਵੀ ਯਤਨ ਕਰਾਂਗੇ ਇੱਦਾਂ ਦੀਆਂ ਸੇਧ ਦੇਣ ਵਾਲੀਆਂ ਜਿਹੜੀਆਂ ਫਿਲਮਾਂ ਅਸੀਂ ਤਿਆਰ ਕਰਾਂਗੇ। Thank you.
Sir, Sat Sri ਅਕਾਲ।
ਮੈਂ ਜੀ, ਮੈਂ ਆਪਣੇ ਆਪ 'ਚ ਬਹੁਤ ਫਖਰ ਮਹਿਸੂਸ ਕਰਦਾ ਕਿ ਪਰਿਵਾਰਕ ਫਿਲਮ ਦੇ ਵਿੱਚ ਬਹੁਤ ਹੀ ਜਿਹੜੀ ਸਮਾਜ ਨੂੰ ਸੇਧ ਦਿੰਦੀ, ਉਹਦੇ 'ਚ ਮੈਨੂੰ ਨਿਮਾਣੇ ਜਿਹੇ ਕਲਾਕਾਰ ਨੂੰ, ਕਲਾਕਾਰ ਨਹੀਂ ਕਹਿੰਦਾ ਮੈਂ, ਸਿੰਪਲ ਬੰਦਾ, ਪਰ ਮੈਨੂੰ ਥੋੜ੍ਹਾ ਜਿੰਨਾ ਕਿੰਨਾ ਵੀ ਮੌਕਾ ਮਿਲਿਆ, ਮੈਂ ਉਹਦੇ ਲਈ ਸਮੂਹ ਜਿਹੜੇ ਆਪਣੇ ਡਾਇਰੈਕਟਰ ਸਾਹਿਬ ਆਪਣੇ ਗੋਬਿੰਦ ਰਾਏ ਜੀ, ਜਿੰਨੇ ਸਾਡੇ ਵੀ ਸਹਿਯੋਗੀ ਸੱਜਣ, ਉਹਨਾਂ ਦਾ ਮੈਂ ਤਹਿ ਦਿਲੋਂ ਅੰਮ੍ਰਿਤਸਰ 'ਚ ਰਹਿੰਦੇ ਹੋਏ ਮੈਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ। Thank you.
ਬਹੁਤ ਬਹੁਤ ਸ਼ੁਕਰੀਆ ਜੀ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਸੀ ਅੱਜ ਜੀਆਰਡੀ ਫਿਲਮ ਦੀ ਇੱਕ ਮਾਣ ਮਾਪਿਆਂ ਦਾ, ਮਾਣ ਮਾਪਿਆਂ ਦਾ ਫਿਲਮ ਦੀ ਰਿਲੀਜ਼ਿੰਗ ਕੀਤੀ ਗਈ ਇੱਕ ਹੋਟਲ ਦੇ ਵਿੱਚ, ਜਿਸ ਦੇ ਵਿੱਚ ਸੱਜਣਾ ਨੇ ਬਹੁਤ ਸਾਰਾ ਮਾਣ ਇੱਥੇ ਬਖਸ਼ਿਆ। ਇਸ ਫਿਲਮ ਦੇ ਵਿੱਚ ਦੱਸਿਆ ਗਿਆ ਕਿ ਬੱਚਿਆਂ ਨੂੰ ਮਾਂ-ਬਾਪ ਦਾ ਕਹਿਣਾ ਮੰਨਣਾ ਚਾਹੀਦਾ ਔਰ ਮਾਪੇ ਵੀ ਜਿਹੜੇ ਆ ਉਹ ਬੱਚਿਆਂ ਦਾ ਪੂਰਾ ਆਪਣਾ ਧਿਆਨ ਰੱਖਣ। ਕੈਮਰਾ ਪਰਸਨ ਸੁਮਿਤ ਢੀਂਗੜਾ ਦੇ ਨਾਲ ਸੁਸ਼ੀਲ ਢੀਂਗੜਾ, Ekta Lehar ਨਿਊਜ਼, ਨਕੋਦਰ।